ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਾੜੀ ਉੱਦੋਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਵੀਰ ਦਲਬੀਰ ਸਿੰਘ ਭਲਵਾਨ ਹੁਣਾਂ ਦੇ ਕੋਲ ਆਏ ਹਾਂ ਦੋਸਤੋ। ਪਹਿਲਾਂ ਵੀ ਆਪਾਂ ਵੀਡੀਓ ਪਾਈਆਂ ਨੇ ਵੀਰ ਦੇ ਘਰੋਂ। ਸੋ ਪਸ਼ੂ ਦੋਸਤੋ ਜ਼ਿਆਦਾਤਰ ਵੀਰ ਵਪਾਰ ਦਾ ਕੰਮ ਕਰਦਾ ਤੇ ਕਾਫੀ ਲੰਬੇ ਸਮੇਂ ਤੋਂ ਦੋਸਤੋ ਵਪਾਰ ਦਾ ਕੰਮ ਕਰਦਾ ਆ ਰਿਹਾ ਵੀਰ। ਵਹਿੜਾ ਹੁਣ ਦੋਸਤੋ ਚਾਹੇ ਮੱਝਾਂ ਝੋਟੀਆਂ ਹੁਣ, ਇਸੇ ਤਰ੍ਹਾਂ ਇਸ ਕਿੱਲੇ ਦੇ ਉੱਪਰ ਆਉਂਦੇ ਆ ਪਸ਼ੂ। ਤੇ ਪਿੱਛੇ ਜੇ ਵੀ ਆਪਾਂ ਤੁਹਾਨੂੰ ਦੋ ਜੋੜੀ ਵਹਿੜਾ ਦੀ ਦਿਖਾਈ ਸੀਗੀ ਅੱਜ ਤੋਂ ਤਕਰੀਬਨ ਕੋਈ ਦੋ ਤਿੰਨ ਕੁ ਦਿਨ ਪਹਿਲਾਂ। ਅੱਜ ਤੁਸੀਂ ਸਾਹਮਣੇ ਦੇਖ ਰਹੇ ਜੇ ਟੋਟਲ ਤਿੰਨ ਪਸ਼ੂ ਆ, ਤਿੰਨੇ ਪਸ਼ੂ ਗੱਭਣ ਤਿਆਰੀ ਵਾਲੇ ਆ, ਜਿਹਦੇ ਵਿੱਚੋਂ ਦੋਸਤੋ ਇੱਕ ਜਰਸੀ ਬਰੀਡ ਦੇ ਵਿੱਚ ਵਹਿੜ ਤੁਹਾਨੂੰ ਦਿਖਾਵਾਂਗੇ ਆਪਾਂ, ਇੱਕ ਐਚ ਐਫ ਦੇ ਵਿੱਚ ਕ੍ਰੋਸ, ਇੱਕ ਸਾਹੀਵਾਲ ਅੰਗ ਦੇ ਵਿੱਚ ਦੋਸਤੋ ਕ੍ਰੋਸ ਅੰਗ ਆਪਾਂ ਤੁਹਾਨੂੰ ਵਹਿੜਾਂ ਦਿਖਾਵਾਂਗੇ। ਸੋ ਜਰਸੀ ਬਰੀਡ ਦੇ ਵਿੱਚ ਵੀ ਕਾਫੀ ਵੀਰ ਖਰੀਦਣ ਦੇ ਪਸ਼ੂ ਚਾਹਵਾਨ ਹੁੰਦੇ ਆ। ਸੋ ਵੱਛੀ ਬੜੀ ਪਿਆਰੀ ਆ, ਠੀਕ ਆ ਜੀ। ਨਾਲ ਦੀ ਨਾਲ ਮੂੰਹੋਂ ਦੰਦੀ ਵੀ ਆਪਾਂ ਤੁਹਾਨੂੰ ਨੋਟ ਕਰਾਈ ਚੱਲਾਂਗੇ ਪਸ਼ੂ। ਅੱਜ ਤਰੀਕ ਦੋਸਤੋ ਉੱਨੀ ਸਤੰਬਰ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਸ਼ਾਮ ਦੇ ਪੰਜ ਕੁ ਵਜੇ ਦਾ। ਆਓ ਕਰ ਲੈਂਦੇ ਹਾਂ ਗੱਲਬਾਤ ਵੀਰ ਦਲਵੀਰ ਸਿੰਘ ਹੋਣਾ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ, ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਸੋ ਨਾਲ ਲੱਗਦੇ ਪਿੰਡ ਇੱਕ ਵਾਰੀ ਤੁਸੀਂ ਨੋਟ ਕਰ ਲਓ ਦੋਸਤੋ, ਮਾੜੀ ਮੇਗਾ, ਮਾੜੀ ਉੱਦੋਕੇ ਦੇ ਨਾਲ ਲੱਗਦੇ ਪਿੰਡ ਭਲਵਾਨ ਕੇ, ਦਰਾਜ ਕੇ ਤੇ ਚੁੰਗ, ਇਹ ਪਿੰਡ ਦੋਸਤੋ ਥੋੜੀ ਥੋੜੀ ਦੂਰੀ ਤੇ ਆ ਤੇ ਭਿੱਖੀਵਿੰਡ ਤੋਂ ਵੀ ਕੋਈ ਜ਼ਿਆਦਾ ਦੂਰੀ ਨਹੀਂ, ਕੋਈ ਪੰਜ ਸੱਤ ਕਿਲੋਮੀਟਰ ਦੀ ਸਾਰੀ ਦੂਰੀ ਦੂਰੀ ਆ ਪਿੰਡ ਮਾੜੀ ਉੱਦੋਕੇ ਦੀ। ਆਓ ਕਰਦੇ ਆ ਗੱਲਬਾਤ ਵੀਰ ਦਲਬੀਰ ਸਿੰਘ ਹੋਣਾ ਦੇ ਨਾਲ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਹੋਰ ਸੰਧੂ ਸਾਹਿਬ ਠੀਕ ਠਾਕ ਜੀ?
ਬਹੁਤ ਵਧੀਆ ਭਾਜੀ, ਠੀਕ ਠਾਕ ਸਿਹਤਾਂ?
ਵਧੀਆ ਵਧੀਆ, ਕਿਰਪਾ ਮਾਲਕ ਦੀ, ਸਭ ਠੀਕ ਠਾਕ ਜੀ।
ਚਲੋ ਬਹੁਤ ਵਧੀਆ ਗੱਲ ਹੈ ਵੀਰ ਜੀ।
ਹੋਰ ਹਾਂਜੀ।
ਅੱਛਾ ਵੀਰ, ਉੱਦਾਂ ਵੀ ਚਲੋ ਨਾਗ ਆਪਣੇ ਲੋਕ ਸੇਲ ਸੂਲ ਹੋ ਗਏ ਸੀਗੇ ਪਸ਼ੂ, ਉਸ ਤੋਂ ਬਾਅਦ ਵੀ ਕਾਫੀ ਪਸ਼ੂ ਆਪਣੇ ਕੋਲ ਡੇਲੀ ਰੂਟੀਨ ਦੇ ਵਿੱਚ ਕੋਈ ਪੰਜ ਸੱਤ ਨਾਗ ਆਉਂਦੇ ਹੁੰਦੇ ਆ।
ਹਾਂਜੀ ਹਾਂਜੀ, ਡੇਲੀ ਆਉਂਦੇ ਰਹਿੰਦੇ ਤਾਂ ਬਸ ਕੇ ਆਉਂਦੇ ਰਹਿੰਦੇ। ਉਦੋਂ ਬਾਅਦ ਚ ਕਿੰਨੇ ਮ- ਤਿੰਨ ਚਾਰ ਪਸ਼ੂ ਆ ਗਏ, ਪੰਜ ਚਾਰ ਵੇਖੇ ਨੇ ਸਟੇਟ ਲਾਇਆ, ਵੱਛੀਆਂ ਬਹੁਤ ਚੰਗੀਆਂ ਉਦੋਂ ਬਾਅਦ ਚ ਅਗਲੇ ਦਿਨ ਲਈਆਂ।
ਹਾਂਜੀ, ਅੱਛਾ ਜੀ, ਵੀ ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ
ਮਤਲਬ ਕਿ ਉਹ ਗੱਲ ਕਹਿਣ ਤੋਂ ਭਾਵ ਹੈ ਵੀ ਦੋ ਚਾਰ ਪੰਜ ਪਸ਼ੂ ਜਿਹੜੇ ਆ ਜਾਂਦੇ ਆ ਤੇ ਵਿਕ ਜਾਂਦੇ ਆ।
ਹਾਂਜੀ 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 ਹਾਂਜੀ
ਠੀਕ ਹੈ ਜੀ। ਅੱਜ ਵੀਰ ਜਿਹੜੇ ਆਪਣੇ ਕੋਲ ਪਸ਼ੂ ਇਹ ਟੋਟਲ ਤਿੰਨ ਹੀ ਵਿਖਾਉਣੇ ਆਪਾਂ, ਤਿੰਨੇ ਗੱਭਣ ਆ, ਤਿਆਰੀ ਵਾਲੇ ਪਸ਼ੂ ਹੀ ਆ ਵੈਸੇ ਹਫਤੇ ਹਫਤੇ ਦੇ ਵਿੱਚ ਵਿੱਚ।
ਹਾਂਜੀ ਹਾਂ, ਤਿੰਨੇ ਗੱਭਣੇ, ਹਫ਼ਤੇ ਹਫ਼ਤੇ ਦੇ ਦਸ ਦਸ ਦਿਨ ਖੜਦੇ ਬਸ ਤਿੰਨੇ।
ਠੀਕ ਹੈ ਜੀ।
ਹਾਂਜੀ,
ਇੱਕ ਬਹੁਤ ਖੂਬਸੂਰਤ ਨਗੀਨਾ ਚੰਗਾ ਇੱਕ ਜਰਸੀ ਬਰੀਡ ਦੇ ਵਿੱਚ ਆਇਆ।
ਬਹੁਤ ਅੱਛੀ ਚਾਰ ਦੰਦ ਵੱਛੀ ਆ, ਬਹੁਤ ਜ਼ਿਆਦੀ।
ਠੀਕ ਹੈ ਜੀ।
ਹਾਂਜੀ,
ਸੋ ਨਸਲ ਜਾਤ ਦੋਸਤੋ ਬਹੁਤ ਵਧੀਆ, ਤੁਸੀਂ ਵੇਖੋਗੇ ਪੂਰੀ ਪ੍ਰੋਪਰ ਆਪਾਂ ਤੁਹਾਨੂੰ ਦਿਖਾ ਦੇਣੀ ਆ। ਠੀਕ ਹੈ, ਜਰਸੀ ਬਰੀਡ ਦੇ ਵਿੱਚ ਇਹ ਵੱਛੀ ਆ। ਸੋ ਸ਼ੁਰੂਆਤ ਆਪਾਂ ਇਸੇ ਬੈੜ ਤੋਂ ਕਰ ਲੈਂਦੇ ਆ। ਇਹ ਵੀਰ ਸੂਆ ਕਿੰਨਵਾਂ ਸੂਰੀ ਅੱਗੇ?
ਇਹ ਪਹਿਲਾ ਸੂਆ ਵੱਛੀ ਸੂਰੀ ਆ, ਚਾਰ ਦੰਦ ਆ ਸੰਧੂ ਸਾਹਿਬ।
ਪਹਿਲਾ ਹੀ ਸੂਆ।
ਹਾਂਜੀ ਹਾਂਜੀ,
ਠੀਕ ਹੈ ਜੀ। ਲਓ ਦੋਸਤੋ,
ਇਹ ਨਾ ਸੰਧੂ ਸਾਹਿਬ ਖੁੱਲੀ ਰਹੀ ਆ, ਰੱਸੇ ਦੀ ਥੋੜੀ ਜਿਹੀ ਕਰਦੀ ਆ ਤੇ ਰੱਸੇ ਕਰਕੇ ਵੱਛੀ ਰਹੀ ਆ ਖੁੱਲੀ, ਤੇ ਖੁੱਲੀ ਕਰਕੇ ਬਹੁਤ ਜ਼ਿਆਦੀ।
ਹੂੰ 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 ਠੀਕ ਹੈ ਜੀ,
ਹੂੰ ਓਦਾਂ ਠੰਡੀ ਠੁੰਡੀ ਬੜੀ ਜ਼ਿਆਦੀ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਦੋਸਤੋ ਮੂੰਹੋਂ ਦੰਦੀ ਚਾਰ ਆ, ਠੀਕ ਆ ਜੀ। ਚੌਕੀ ਵੱਛੀ ਆ, ਸੋ ਪਹਿਲਣ ਵੱਛੀ ਨੇ ਸੂਣਾ ਵਾ, ਪਲੂਣ ਵੱਛੀ ਸੂਣ ਵਾਲੀ ਆ। ਠੀਕ ਆ, ਥੋੜੀ ਆਪਾਂ ਤੁਹਾਨੂੰ ਇੱਕ ਵਾਰੀ ਨੋਟ ਕਰਾ ਦਿੰਦੇ ਆ, ਵੇਖੋ। ਠੀਕ ਆ, ਆਹ ਦੇਖੋ, ਸੋ ਕੰਨੀ ਵਾਲੇ ਦੰਦ ਖੜੇ ਆ ਤੇ ਛੇਕ ਦੇ ਦੋਸਤੋ ਦੰਦ ਚੱਕਿਆ, ਬਰਾਬਰ ਨਹੀਂ ਕੀਤੇ, ਠੀਕ ਆ ਜੀ। ਸੋ ਚੌਕੀ ਕੱਟੀ ਮੰਨ ਕੇ ਕੋਈ ਭਰਾ ਤੁਸੀਂ ਸੌਦਾ ਕਰ ਲਿਓ। ਤੇ ਰੰਗ ਬਹੁਤ ਵਧੀਆ, ਜਿੱਦਾਂ ਆਪਾਂ ਨਾਰਮਲ ਇੱਕ ਜਰਸੀ ਬਰੀਡ ਦਾ ਰੰਗ ਦੇਖਦੇ ਹਾਂ ਬਦਾਮੀ ਰੰਗ ਦੇ ਵਿੱਚ। ਸੋ ਥਣ ਲੇਵਾ ਇੱਕ ਵਾਰੀ ਤੁਹਾਨੂੰ ਆਪਾਂ ਦਿਖਾਉਣੇ ਆ ਵੀ ਦਿਨ ਛੇ ਲੈ ਜੇ, ਸੱਤ ਲੈ ਜੇ, ਹਫਤਾ ਅੱਠ ਕੁ ਦਿਨ ਘੱਟੋ ਘੱਟ ਮੰਨ ਕੇ ਕੋਈ ਭਰਾ ਸੌਦਾ ਕਰੇ, ਠੀਕ। ਹਫਤਾ ਅੱਠ ਕੁ ਦਿਨ ਹਜੇ ਸਮਾਂ ਲੈ ਜਾਊਗੀ, ਕਿਉਂਕਿ ਬਣਦੀ ਬੁਣਦੀ ਪਈ ਹੈ ਵੱਛੀ, ਹਜੇ ਸੋਹਣਾ ਬਣੂਗੀ, ਠੀਕ ਆ ਜੀ। ਤਾਂ ਵੀਰਾਂ ਦਾ ਵੀ ਜਿੱਥੋਂ ਆਈ ਹੈ ਰਹੀ ਵੀ ਤਕਰੀਬਨ ਖੁੱਲੀ ਆ, ਠੀਕ ਆ ਜੀ, ਖੁੱਲੀ ਰੱਖੀ ਸੀ ਫਾਰਮਰ ਵੀਰਾਂ ਨੇ। ਤੇ ਫਿਲਹਾਲ ਇੱਥੇ ਆਣ ਕੇ ਜਿਹੜੀ ਮੋਹਰੀ ਮਾਰੀ ਪਾਈ ਆ, ਆਹ ਦੇਖੋ। ਸੋ ਥਣ ਥਣ ਦੀ ਕੁਆਲਿਟੀ ਕਰੋ ਚੈੱਕ, ਬਹੁਤ ਸੋਹਣਾ ਲੰਬਾ ਥਣ, ਮੁੱਠੀ ਮੁੱਠੀ ਥਣ ਨਿਕਲ ਕੇ ਸਾਹਮਣੇ ਆਊਗਾ ਜੇਕਰ ਆਪਾਂ ਸੂਣ ਤੋਂ ਬਾਅਦ ਦੀ ਗੱਲ ਕਰੀਏ। ਲਿਆਓ ਵੀਰ ਖੋਲ ਕੇ ਤੋੜ ਕੇ ਦਿਖਾਈਏ।
ਤੁਰ ਤੋਂ ਨਾ ਸੰਧੂ ਸਾਹਿਬ ਥੋੜਾ ਕਰਦੀ ਹੜ।
ਵੀ ਉਹੀ ਤੁਸੀਂ ਦੱਸਿਆ ਵੀ ਧਲਿਆਰੇ ਧਲਿਓਰੇ ਦੇ ਵਿੱਚ ਘੱਟ ਹੀ ਰਹੀ ਆ, ਵੀ ਰਹੀ ਖੁੱਲੀ ਆ।
ਹਾਂ ਹਾਂ, ਇੱਥੋਂ ਮਾੜਾ ਜਿਹਾ ਐਂ ਕਰ। ਹੂੰ, ਐਂ ਦੀ ਕੱਟ, ਐਂ ਦੀ ਕੱਟ, ਐਂ ਦੀ ਇੱਧਰ ਨਹੀਂ, ਐਂ ਦੀ ਕੱਟ ਕੀ ਕਰਦਾ, ਖੁੱਲੇ ਥਾਂ ਨਹੀਂ ਕਰਦਾ,
ਆ ਇੱਧਰ ਦੇ ਖੁੱਲੇ ਗੇਟ ਥਾਣੀ ਕੱਢਿਓ ਦੂਜੀ ਥਾਣੀ। ਆਹ ਦੇਖੋ ਜੀ,
ਪਰਲੇ ਬੰਨੇ ਨੇ ਐਂ ਕਰਨਾ ਰੱਸਾ ਸੁੱਟ ਕੇ ਨਾ।
ਵੀ ਵੈਸੇ ਭੱਜਦੀ ਨਹੀਂ, ਵੈਸੇ ਮਤਲਬ ਕਿ ਥੋੜਾ ਤੁਰਨ ਅੜ ਅੜ ਕੇ ਤੁਰਦੀ ਏ।
ਹੂੰ, ਹਾਂਜੀ,
ਕੋਈ ਗੱਲ, ਵੈਸੇ ਖੁੱਲੀ ਛੱਡ ਦੋ ਮਾੜਾ ਜਿਹਾ।
ਆ ਗਿਆ।
ਲਓ ਜੀ, ਸੋ ਜਿੱਦਾਂ ਕਿ ਦੋਸਤੋ ਇੱਕ ਧਲਿਆਰੀ ਦੀ ਮੈਂ ਦੱਸਿਆ ਵੀ ਜੀ ਕਰਦੀ ਆ, ਰਹੀ ਖੁੱਲੀ ਆ, ਠੀਕ ਆ ਜੀ। ਜਿੱਥੋਂ ਵੀ ਆਈ ਆ, ਕਈ ਵਾਰ ਫਾਰਮਾਂ ਦੇ ਵਿੱਚ ਪਸ਼ੂ ਆਉਂਦਾ ਜਾਂ ਵਾੜਿਆਂ ਦੇ ਵਿੱਚ ਆਪਾਂ ਖੁੱਲੇ ਪਸ਼ੂ ਛੱਡ ਦਿੰਦੇ ਆ, ਉਹ ਤਰ੍ਹਾਂ ਦੀ ਗੇਜ ਜਿਹੜੀ ਪਈ ਇਹਨੂੰ, ਠੀਕ ਆ ਜੀ। ਜਦੋਂ ਆਪਾਂ ਜਾਣ ਕੇ ਖਿੱਚਦੇ ਹਾਂ ਅੱਗੋਂ ਧਲਿਆਰੇ ਤੋਂ, ਉਦੋਂ ਆਪਦੀ ਮਰਜ਼ੀ ਨਾਲ ਤੁਰਦੀ ਹੈ, ਠੀਕ ਆ ਜੀ। ਇਸ ਤਰ੍ਹਾਂ ਭਾਵੇਂ ਖੁੱਲੀ ਜਿੱਦਾਂ ਮਰਜ਼ੀ ਤੁਰੀ ਫਿਰੇ। ਬਾਕੀ ਵੱਛੀ ਚੰਗੀ ਆ, ਠੀਕ ਆ ਜੀ, ਵੱਛੀ ਵਾਧੇ ਵਾਲੀ ਆ ਤੇ ਨਾਲ ਦੀ ਨਾਲ ਨਵੀਂ ਆ, ਠੀਕ ਆ ਜੀ। ਮੂੰਹੋਂ ਦੰਦੀ ਵੀ ਆਪਾਂ ਤੁਹਾਨੂੰ ਨੋਟ ਕਰਾਤੀ ਆ। ਸੋ ਫੇਸ ਕੁਆਲਿਟੀ ਵੀ ਡਿਫਰੈਂਟ ਜੀ ਆ, ਜਿੱਦਾਂ ਇੱਕ ਬਿਲਕੁਲ ਨਸਲ ਪਿਓਰ ਜਾਤ ਬਰੀਡ ਵਾਲੀਆਂ ਵੱਛੀਆਂ ਦੀ ਹੁੰਦੀ ਆ, ਬਰਾਊਨ ਤੇ ਬਲੈਕ, ਠੀਕ ਆ ਜੀ। ਸੋ ਬਹਿਣੀ ਵਾਲੀ ਸਾਈਡ ਤੋਂ ਆ ਥਣ ਵੇਖੋ, ਠੀਕ ਹੈ ਜੀ। ਅੱਛਾ ਵੀਰ, ਇਹਦੀ ਕੀ ਡਿਮਾਂਡ ਕਰਦੇ ਪਏ ਆ, ਕਿੱਥੋਂ ਤੱਕ ਦੇ ਦੇਣੀ ਆਪਾਂ?
ਵੱਛੀ ਦੇ ਸੰਧੂ ਸਾਹਿਬ ਜਿੰਨਾ ਮਰਜ਼ੀ ਭਾਵੇਂ ਮੁੱਲ ਕਰੀ ਜਾ, ਭਾਵੇਂ ਇਹਦਾ ਪਚਵੰਜਾ ਕਰ ਲਾ, ਭਾਵੇਂ ਸੱਠ ਕਰ ਲਾ, ਤਦ ਵੀ ਵਿਕਦੀ ਆ।
ਹਾਂਜੀ ਹਾਂਜੀ,
ਇਹ ਹਾਂ ਨਾ ਬਵੰਜਾ ਹਜ਼ਾਰ ਦੀ ਵੱਛੀ ਦੇ ਦਿਆਂਗੇ।
ਬਵੰਜਾ ਦੀ, ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਦੋਸਤੋ, ਡਿਮਾਂਡ ਪਚਵੰਜਾ ਤੇ ਬਵੰਜਾ ਹਜ਼ਾਰ ਦੀ ਲੈ ਦੇ, ਬਾਕੀ ਛੋਟ ਚ ਆਪਾਂ ਮੌਕੇ ਤੇ ਵੇਖ ਲਿਓ ਜੀ, ਠੀਕ ਹੈ ਜੀ।
ਮੌਕੇ ਤੇ ਹੋ ਜੂ, ਕੋਈ ਗੱਲ ਨਹੀਂ। ਹਾਂਜੀ,
ਤਾਂ ਦੋਸਤੋ ਪਹਿਲੇ ਨੰਬਰ ਤੇ ਵੱਛੀ ਦਿਖਾਈ ਹੈ ਤੁਹਾਨੂੰ, ਬਹੁਤ ਪਿਆਰੀ ਵੱਛੀ ਆ। ਕਿਸੇ ਵੀਰ ਨੇ ਘਰੇਲੂ ਨੇ ਘਰੇ ਸਾਂਭਣ ਵਾਸਤੇ ਖਰੀਦਣੀ ਹੈ, ਠੀਕ ਹੈ ਜੀ, ਦੁੱਧ ਵਾਸ ਵਾਸਤੇ, ਡੇਅਰੀ ਵਾਸਤੇ, ਤਾਂ ਤੁਸੀਂ ਜ਼ਰੂਰ ਹੱਥ ਪਾ ਲਿਓ। ਸੋ ਨਸਲ ਬਰੀਡ ਦੇ ਵਿੱਚ ਆ ਪੂਰੀ,
ਬਹੁਤ ਜ਼ਿਆਦਾ ਵੱਛੀ ਠੰਡੀ ਠਾਰੀ ਆ।
ਬਾਕੀ ਸੀਲੀਆਂ ਸੂਲੀਆਂ ਬਹੁਤ ਆ ਕਰਮ ਵਾਲੀ ਨੂੰ।
ਹਾਂਜੀ
ਤੇ ਇੱਧਰ ਸੈਕਿੰਡ ਨੰਬਰ ਤੇ ਵੀਰ ਆਪਣੇ ਕੋਲ ਜਿਹੜੀ ਆ ਆ ਗਈ ਆ ਵੱਛੀ।
ਹਾਂ, ਇਹ ਵੱਛੀ ਵੀ ਸੰਧੂ ਸਾਹਿਬ ਛੇ ਦੰਦ ਵੱਛੀ ਆ, ਪਹਿਲਾ ਸੂਆ ਜਿਹੜੀ ਸੂਆ ਪੱਕ ਕੇ ਸੂਣ ਲੱਗੀ ਆ, ਤੇ ਬਹੁਤ ਜ਼ਿਆਦਾ ਠੰਡੀ ਠੁੰਡੀ ਵੱਛੀ ਆ, ਬਹੁਤ ਬਰੀਡ ਬਰੂਡ ਆ, ਸੋਹਣੀ ਬਹੁਤ
ਓਕੇ, ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਲਓ ਜੀ, ਕਰੋ ਚੈੱਕ, ਠੀਕ ਆ।
ਹੂੰ
ਇੱਕ ਰੰਗ ਆ ਜਿਹੜੀ ਦੋਸਤੋ ਬਲੈਕ, ਕੁਝ ਕੁ ਵਾਈਟ ਸਪੌਟ ਜਿਹੜਾ ਤੁਹਾਨੂੰ ਲੇਵੇ ਹਵਾਨੇ ਤੇ ਨਜ਼ਰ ਆਊਗਾ, ਓਵਰਆਲ ਬਾਕੀ ਸਾਰੀ ਬਲੈਕ ਆ।
ਹਾਂਜੀ ਹਾਂ
ਤੇ ਹਾਈਟ ਕੱਦ ਦੀ ਵੀ ਗੱਲ ਆਪਾਂ ਜ਼ਿਕਰ ਕਰ ਦਿੰਦੇ ਹੁੰਦੇ ਆ ਵੀ ਦੋਸਤੋ ਮੀਡੀਅਮ ਤੋਂ ਥੋੜੀ ਜਿਹੀ ਪਲੱਸ ਹਾਈਟ ਆ, ਵੱਡੀਆਂ ਵਹਿੜਾਂ ਦੇ ਵਿੱਚ ਹੀ ਗਿਣਤੀ ਹੁੰਦੀ ਆ, ਥੋੜੀ ਜਿਹੀ ਪੁੱਜ ਕੇ ਬਣੀ ਆ, ਠੀਕ ਆ। ਕਈ ਵਾਰ ਦੋਂਦਾ ਚੌਗਾ ਪਸ਼ੂ ਸੂ ਪੈਂਦਾ, ਇਹ ਛਿੱਗੀ ਆ, ਠੀਕ ਆ ਜੀ, ਛਿੱਗੀ ਵਹਿੜ ਆ ਤੇ ਪਹਿਲਾ ਸੂਆ ਕਰਮ ਵਾਲੀ ਨੇ ਸੂਣਾ, ਠੀਕ ਆ।
ਹਾਂਜੀ, ਛੇ ਦੰਦ। ਹਾਂਜੀ,
ਸੋ ਇਹ ਵੀ ਹੈ ਤਿਆਰੀ ਵਾਲੀ ਆ। ਲੈ ਜੂਗੇ ਵੀ ਵੀਰ ਪੰਜ ਅੱਠ ਦਿਨ?
ਇਹ ਤੇ ਇਹ ਲੈ ਜੂ ਹਫਤਾ ਲੈ ਜੂ ਬੱਚੀ ਬਹੁਤ।
ਲਓ ਜੀ, ਹਫਤਾ ਦੋਸਤੋ ਮੰਨ ਕੇ ਤੁਸੀਂ ਸੌਦਾ ਕਰਕੇ ਬਿਲਕੁਲ ਕਰਿਓ, ਠੀਕ ਹੈ ਜੀ।
ਹਾਂ ਹਾਂ
ਹਫਤਾ ਸਮਾਂ ਹਜੇ ਬਾਕੀ ਹੈ।
ਇਹ ਦਿਨਾਂ ਦਿਨਾਂ ਹੀ ਬੱਚੀਆਂ ਤੈਨੂੰ ਤਾਂ ਬਣ ਜਾਂਦੀਆਂ।
ਹੂੰ ਠੀਕ ਹੈ, ਲਿਆਓ ਵੀਰ ਖੋਲ ਕੇ ਤੋੜ ਕੇ ਦਿਖਾ ਦਈਏ, ਠੀਕ ਆ।
ਖੋਲੀ ਅਮਰਤ।
ਸੋ ਬਲੈਕ ਰੰਗ ਦੇ ਵਿੱਚ ਆ, ਠੀਕ ਆ ਜੀ, ਇੱਕ ਹੀ ਰੰਗ ਆ ਕਰਮ ਵਾਲੀ ਦਾ।
ਹੂੰ ਪਰਲੇ ਬੰਨੇ ਨਿਕਲ ਜਾ ਸਿੱਧੇ।
ਤੇ ਬਾਕੀ ਥੱਲਿਓਂ ਕਾਫੀ ਖੁੱਲੂਗੀ, ਅਜੇ ਸਮਾਂ ਕਾਫੀ ਪਿਆ। ਬਾਕੀ ਤੁਹਾਨੂੰ ਤੋੜ ਕੇ ਦਿਖਾਉਣੇ ਆ, ਬਥੇਰੇ ਸਮਝ ਆਊਗੀ। ਇੱਧਰ ਹੀ ਕੱਢ ਲਊਗੀ।
ਬਹੁਤ ਜ਼ਿਆਦੀ ਬੱਚੀ ਤੁਰੇ ਤੁਰੇ।
ਲਓ ਜੀ, ਸੋ ਹੈ ਪਲੀ ਗੁਲੀ ਚੰਗੀ ਆ, ਸੰਭੀ ਸੁਭੀ ਚੰਗੀ ਆ, ਠੀਕ ਆ ਜੀ। ਆ ਤੁਸੀਂ ਵੇਖੋ ਸਾਂਭ ਸੰਭਾਲ ਚੰਗੀ ਜਿੱਥੋਂ ਵੀ ਆਈ ਹੈ ਕਰਮ ਵਾਲੀ। ਸੋ ਵਜਨ weight ਪੂਰਾ ਕਰਮ ਵਾਲੀ ਦਾ, ਤੇ ਥੱਲਿਓਂ ਵੀ ਬਹੁਤ ਜ਼ਿਆਦਾ ਖੂਬਸੂਰਤ ਨਿੱਗਰ ਲੇਵਾ, ਤੇ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਚੰਗਾ ਆਰਡਰ ਬਣਾ ਲੂਗੀ, ਠੀਕ ਆ ਜੀ। ਆਰਡਰ ਜਿਹੜਾ ਬਿਲਕੁਲ ਫਿਕਸ ਹੀ ਰਹੂਗਾ, ਕੰਪੈਕਟ ਆਰਡਰ ਰਹੂਗਾ ਇਹਦਾ।
ਹੂੰ
ਤੇ ਥਣ ਥੁਣ ਪੂਰਾ ਹੱਥੀ ਚਬਾਈ ਵਾਲਾ।
ਬਹੁਤ ਜ਼ਿਆਦੀ ਬੱਚੀ ਪਲੀ ਪੁਲੀ ਲਹੂ ਲਹੂ ਬਹੁਤ ਜ਼ਿਆਦਾ ਬੱਚੀ। ਹਾਂਜੀ ਦੇਖੋ।
ਸੋ ਜਿੰਨੇ ਵੀ ਆ ਕਰਮ ਵਾਲੀ ਪਲੀ ਸੰਭੀ ਆ, ਠੀਕ ਆ ਜੀ, ਕੋਈ ਉਹਦੇ 'ਚ ਸ਼ੱਕ ਨਹੀਂਗਾ। ਬਾਕੀ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਹਾਈਟ ਕੱਦ ਬਹੁਤ ਵਧੀਆ ਵਾ, ਠੀਕ ਆ ਜੀ। ਮੀਡੀਅਮ ਹਾਈਟ ਆ ਜਾਂਦੀ ਆ ਵੀ ਨਾ ਬਹੁਤੀਆਂ ਵੱਡੀਆਂ ਦੇ ਵਿੱਚ ਸਟੈਂਡਰਡ ਸਾਈਜ਼ ਆ ਤੇ ਨਾ ਹੀ ਦਰਮਿਆਨੀ ਆ, ਵਿਚਲਾ ਮੇਲ ਆ।
ਹੂੰ
ਤੇ ਬਾਕੀ ਤਿੱਪਣ ਦੀ ਵੀਰ ਜੀ ਹੈ ਤਸੱਲੀ ਆਪਣੇ ਵੈਸੇ ਸਾਰੇ ਪਸ਼ੂਆਂ ਦੀ।
ਮੈਂ ਨਾ ਭਾਜੀ ਤਿੱਪਣ ਦੀ ਸ਼ਹਿਦ ਆਉਣ ਡਿਆ, ਭਾਵੇਂ ਇੱਧਰ ਦੇਖੋ ਜੀ ਸੰਧੂ ਸਾਹਿਬ ਆ, ਇੱਧਰ ਇੱਕ ਸ਼ਹਿਦ ਚੌਂ ਥਣਾਂ ਚ ਇੱਕੋ ਜਿਹਾ ਇੱਧਰ ਇੱਕ।
ਲਓ ਜੀ, ਆਹ ਦੇਖੋ ਜੀ।
ਹਾਂ ਇਹ
ਸੋ ਉਹਨਾਂ ਵੀਰਾਂ ਲਈ ਆ ਦੋਸਤੋ, ਮੈਂ ਹਮੇਸ਼ਾ ਗੱਲ ਕਰ ਦਿੰਦਾ ਵੀ ਜਿਹੜੇ ਵੀਰ ਕੋਈ ਆਨਲਾਈਨ ਸੌਦਾ ਕਰਦੇ ਆ, ਠੀਕ ਆ।
ਇੱਧਰ ਦੇਖੋ ਜੀ,
ਆਹ ਦੇਖੋ ਜੀ, ਇੱਕੋ ਜਿਹਾ ਸ਼ਹਿਦ ਚੌਂ ਥਣਾਂ ਦੇ ਤਿੱਪਣ, ਠੀਕ ਆ।
ਚੌਂ ਥਣਾਂ ਪਹਿਲਣ ਵੱਛੀ ਦਾ ਬਹੁਤ ਜ਼ਿਆਦਾ।
ਲਓ ਜੀ, ਤੇ ਵੈਸੇ ਦੋਸਤੋ ਇੱਥੋਂ ਬਹੁਤੇ ਵੀਰਾਂ ਨੇ ਐਸਟੀਮੇਟ ਲਾ ਲੈਣਾ, ਠੀਕ ਆ ਜੀ। ਤੇ ਬੋਲਾ ਨਹੀਂ ਭੰਨਿਆ ਹਜੇ, ਤਕਰੀਬਨ ਕੋਈ ਅੱਠ ਲੈ ਜੇ, ਸੱਤ ਲੈ ਜੇ, ਦਸ ਵੀ ਲੈ ਲੈ ਕੇ ਜਾ ਸਕਦੀ।
ਹਾਂ ਇਹ ਹਾਂਜੀ ਬਹੁਤ ਜਿੰਨੇ ਬੱਚੇ।
ਸੋ ਦਿਨ ਜਿੰਨੇ ਲੈ ਜੇ ਉਨੇ ਚੰਗੇ।
ਹਾਂਜੀ ਹਾਂਜੀ ਬਹੁਤ ਜ਼ਿਆਦੀ ਬੱਚੀ ਭਾਜੀ।
ਹਾਂਜੀ।
ਹੂੰ
ਅੱਛਾ ਵੀਰ ਦਲਬੀਰ ਸਿੰਘ ਜੀ, ਇਹਦੀ ਕੀ ਆਪਾਂ ਡਿਮਾਂਡ ਕਰਦੇ ਆ, ਕਿੱਥੋਂ ਕੁ ਤੱਕ ਵੀਰ ਲੈ ਦੇ ਆ?
ਇਹਦਾ ਮੁੱਲ ਤੇ ਸੱਠ ਹਜ਼ਾਰ ਭਾਵੇਂ ਪੈਂਹਠ ਵੀ ਕਰ ਲਾ ਤਾਂ ਉਹਦੇ ਵਿੱਚ ਇਹਦੀ ਸੱਠ ਹਜ਼ਾਰ ਆ, ਇਹ ਪਚਵੰਜਾ ਹਜ਼ਾਰ ਦੀ ਵੱਛੀ ਹਾਂ ਨਾ ਹੀ ਦੇ ਦਿਆਂਗੇ।
ਪਚਵੰਜਾ ਦੀ।
ਹਾਂਜੀ ਹਾਂਜੀ ਜਿੱਥੇ ਮਰਜ਼ੀ ਵੇਚ ਲੈ ਵੱਛੀ ਜਾ ਕੇ, ਵੱਛੀ ਤਿਆਰ ਹੋ ਗਏ ਬਸ ਜਿੰਨੇ ਦੀ ਆਪਾਂ ਮੁੱਲ ਕਰਨੇ ਪੈਂਹਠ ਦੀ ਭਾਵੇਂ ਸੱਤਰ ਦੀ ਵੱਛੀ ਵੇਚ ਜਾਂਦੀ ਆ।
ਠੀਕ ਆ ਜੀ, ਪੂਰੀ। ਹੂੰ
ਅਜੇ ਹਾਲ ਦੀ ਘੜੀ ਕੱਚੀ ਕਰਕੇ ਜੇ ਕੋਈ ਤਿਆਰ ਹੋ ਕੇ ਖੜੀ ਫੇਰ ਉਹਦਾ ਮੁੱਲ ਵੱਖਰਾ ਹੋਊਗਾ।
ਆ ਸਹੀ ਜੀ, ਹਜੇ ਮੈਂ
ਹਾਂਜੀ ਅੱਜ ਦੀ ਹਾਲ ਦੀ ਘੜੀ ਇਹ ਆ ਵੀ ਕੱਚੀ ਕਰਕੇ ਜਿਹੜੀ ਦਸ ਦਿਨ ਲੈਂਦੀ ਆ।
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ
ਤਾਂ ਦੋਸਤੋ ਸਾਂਭ ਸੰਭਾਲ ਦਾ ਥੋੜਾ ਜਿਹਾ ਐਕਸਟਰਾ ਕਿਤੇ ਨਾ ਕਿਤੇ ਰੇਟ ਮੁੱਲ ਪੈ ਜਾਂਦਾ, ਉਹ ਸਾਰੇ ਵੀਰਾਂ ਨੂੰ ਪਤਾ ਹੀ ਆ, ਕੋਈ ਦਸ ਦਿਨ ਅੱਠ ਦਿਨ ਸਾਂਭਣੀ ਆ, ਤੇ ਉਹ ਵੀ ਬਿਲਕੁਲ ਅੱਗੇ ਕਿਸੇ ਵੀਰ ਦਾ ਵੀ ਖਿਆਲ ਰੱਖ ਕੇ ਅੱਜ ਦਿੱਤੀ ਜਾਣੀ ਆ ਵੀ ਉਹ ਕੋਈ ਕਿਸੇ ਗਾਂਹ ਵੀਰ ਨੇ ਕਿਸੇ ਨੇ ਸੇਲ ਵੀ ਕਰਨੀ ਆ, ਕੋਈ ਪੰਜ ਚਾਰ ਹਜ਼ਾਰ ਛੇ ਹਜ਼ਾਰ ਦਾ ਕੱਢ ਸਕਦੇ ਹੋ ਤੁਸੀਂ, ਠੀਕ ਆ ਜੀ।
ਹਾਂ ਹਾਂਜੀ ਬਹੁਤ ਵੱਛੀ ਜਿੰਨੇ ਦੀ ਮਰਜ਼ੀ ਸ਼ਾਹ ਜੀ ਵੱਛੀ ਸੰਧੂ ਸਾਹਿਬ ਵੇਚ ਸਕਦੀ, ਤੁਹਾਨੂੰ ਪਤਾ ਹੀ ਆ ਬਹੁਤ ਏਡੀ ਏਡੀ ਸੁਥਰੀ ਵੱਛੀ ਲਹੂ ਪਿੱਤ ਵਾਲੀ ਬੜੀ ਘੱਟ ਮਿਲਦੀ ਆ।
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਹੂੰ ਹਾਂ
ਲਓ ਜੀ, ਅੱਜ ਪਚਵੰਜਾ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਹੈ, ਠੀਕ ਆ, ਮਾਨਤਾਨ ਹੋ ਜਾਊਗਾ।
ਹਾਂਜੀ,
ਸੋ ਵੱਛੀ ਚੰਗੀ ਆ, ਬਾਕੀ ਹੱਥ ਪਾ ਲਿਓ ਤੁਸੀਂ, ਠੀਕ ਆ, ਨਿੱਗਰ ਆ ਪੂਰੀ। ਅੱਛਾ ਵੀਰ ਦਲਵੀਰ ਸਿੰਘ ਜੀ, ਇੱਕ ਤੀਜੇ ਨੰਬਰ ਤੇ ਆਪਣੇ ਕੋਲ ਜਿਹੜੀ ਇੱਧਰ ਸਾਹੀਵਾਲ।
ਇਹ ਤੀਜੇ ਨੰਬਰ ਤੇ ਆ ਗਈ ਹੈ ਸਾਹੀਵਾਲ ਆ, ਦੂਜਾ ਸੂਆ, ਬਹੁਤ ਜ਼ਿਆਦੀ ਪਲੀ ਪੁਲੀ ਵੱਛੀ ਆ।
ਲਓ ਜੀ, ਠੀਕ ਹੈ ਜੀ।
ਹਾਂਜੀ ਆ ਸੂ ਹਾਂਜੀ ਹਾਂਜੀ ਹਾਂ, ਦੇਣ ਇਹ ਵੀ ਅੱਠ ਅੱਠ ਦਾ ਅੱਠ ਵੱਡੀ ਗਲਾ, ਇਹ ਥੋੜੀ ਮਤਲਬ ਪਹਿਲਾਂ ਅੱਠ ਜੇ ਲਏ ਸੱਤ ਲੈ ਜੇ, ਬਹੁਤ ਜ਼ਿਆਦੀ ਚੰਗੀ ਆ,
ਅੱਛਾ, ਸੂਆ ਦੂਜਾ, ਇਹਦੇ ਵੀ ਮੈਨੂੰ ਲੱਗਦਾ ਸੇਮ ਹੀ ਦੇਣ ਆ ਸਾਰੇ ਪਸ਼ੂਆਂ ਦੇ ਆਪਣੇ ਕੋਲ, ਦਿਨ ਅੱਠ ਅੱਠ ਸੱਤ ਸੱਤ ਹੀ ਮੰਨ ਕੇ ਕੋਈ। ਹਾਂ, ਹੈ ਵੀ ਵੱਡੀ ਹੈ ਤੇ weight ਬੂਟ ਵੀ, ਵਜਨ ਵੀ ਚੰਗਾ ਆ।
ਬਹੁਤ ਜ਼ਿਆਦਾ ਹੀ ਵੱਡੀ, ਵੇੜ ਵੂੜ ਵੀ ਬੜਾ ਜ਼ਿਆਦਾ ਵੱਛੀ ਨੂੰ।
ਲਓ ਵੀ ਦੋਸਤੋ, ਵਜਨ weight ਤੁਸੀਂ ਆਪ ਹੀ ਵੇਖ ਕੇ ਚੈੱਕ ਕਰ ਲਿਓ, ਠੀਕ ਆ।
ਹਾਂ
ਤੇ ਥੱਲਿਓ ਲੜਾ ਲੁੜਾ ਕਾਫੀ ਜ਼ਿਆਦੀਆਂ ਨੇ, ਢਿੱਲ ਢੁੱਲ ਬਹੁਤ ਹੱਲੇ ਵਿੱਚ, ਤੇ ਤਕਰੀਬਨ ਕੋਈ ਅੱਠਾਂ ਸੱਤਾਂ ਦਿਨਾਂ ਦੇ ਵਿੱਚ ਬੜੀ ਫੱਬੂਗੀ ਕਰਮ ਵਾਲੀ, ਥੱਲਿਓਂ ਬਣੇ ਬਣੂਗੀ।
ਹਾਂਜੀ ਹਾਂਜੀ,
ਉਸ ਅਕੋਰਡਿੰਗ ਤੁਸੀਂ ਜਿਹੜਾ ਸੌਦਾ ਕਰ ਲਿਓ।
ਬਹੁਤ ਜ਼ਿਆਦਾ ਵੱਛੀ ਬਣ ਜਾਂਦੀ ਆ।
ਚੰਗੇ ਚੌੜੇ ਪਿੱਠ ਪੁੜੇ ਵਿੱਚ, ਰੰਗ ਵੀ ਬਿਲਕੁਲ ਲਾਲ ਗੁੜ ਵਰਗਾ, ਜਿਵੇਂ ਆਪਾਂ ਕਹਿੰਦੇ ਗੁੜ ਵਰਗਾ, ਦੇਸੀ ਗੁੜ ਵਰਗਾ ਰੰਗ ਆ ਕਰਮ ਵਾਲੀ ਦਾ।
ਹਾਂ ਹਾਂ,
ਤੇ ਬਾਹਰ ਤੁਹਾਨੂੰ ਕੱਢ ਕੇ ਦਿਖਾਉਣੇ ਆ, ਪਲੀ ਸੰਭੀ ਵਾਲੇ ਪਾਸਿਓਂ ਕੋਈ ਸ਼ੱਕ ਨਹੀਂਗਾ, ਠੀਕ ਆ।
ਕੱਢਿਓ।
ਪੂਰੀ ਨਿੱਗਰ ਤੇ ਦੇਣੀ ਦੇਣਾ ਜਿਹੜੇ ਦੋਸਤੋ ਅੱਠ ਲੈਂਦੀ ਸੱਤ ਲੈਂਦੀ ਆ, ਉਹ ਤਕਰੀਬਨ ਅੱਜ ਰੇਟ ਮੁੱਲ ਉਹਨਾਂ ਜਿਹੜਾ ਵਾਜਬ ਹੋ ਜਾਊਗਾ, ਜਾਇਜ਼ ਹੋ ਜਾਊਗਾ, ਠੀਕ ਆ।
ਹਾਂਜੀ,
ਸੋ ਬਣਿਆ ਥਣਿਆ ਪਸ਼ੂ ਜਿਹੜਾ ਤਿਆਰੀ ਤੇ ਹੁੰਦਾ ਸੂਣ ਦੇ ਬਿਲਕੁਲ ਇੱਕ ਦੋ ਦਿਨ, ਜਾਂ ਵੈਸੇ ਤਿਆਰੀ ਤੇ, ਜਾਂ ਸੋਇਆ ਸੋਇਆ ਪਸ਼ੂ ਥੋੜਾ ਜਿਹਾ ਕਿਤੇ ਨਾ ਕਿਤੇ ਮਿਲਦਾ ਵੀ ਦੋ ਚਾਰ ਹਜ਼ਾਰ ਮਹਿੰਗਾ ਹੀ ਆ, ਠੀਕ ਆ। ਤੇ ਹੁਣ ਜਿਹੜੀ ਅੱਜ ਮਿਲੂਗੀ ਤੁਹਾਨੂੰ ਬਿਲਕੁਲ ਵਾਜਬ ਜਾਇਜ਼ ਰੇਟ ਦੇ ਵਿੱਚ। ਤੇ ਬਣਤਰ ਬੁੰਤਰ ਦੀ ਵੀ ਪੂਰੀ ਜੰਮੀ ਪਲੀ ਆ ਕਰਮਾਂ ਲਈ, ਠੀਕ ਆ ਜੀ। ਕੋਈ ਲਸੇਰੇ ਫਿੱਕੇਪਣ ਵਿੱਚ ਨਹੀਂ ਹੈਗੀ, ਪੂਰੀ ਰਾਜੀ ਆ ਜਿੰਨੀ ਵੀ ਹੈ, ਠੀਕ ਆ। ਸੋ ਸਾਹੀਵਾਲ ਵਹਿੜਾਂ ਦੀ ਜੇਕਰ ਦੋਸਤੋ ਕ੍ਰਾਸ ਵਹਿੜਾਂ ਦੀ ਗੱਲ ਕਰ ਲਈਏ, ਚਾਹੇ ਪਿਓਰ ਦੀ ਗੱਲ ਕਰ ਲਈਏ, ਪਲੀਆਂ ਸਭੀਆਂ ਹੁੰਦੀਆਂ ਕਰਮਾਂ ਵਾਲੀਆਂ, ਠੀਕ ਹੈ ਜੀ। ਬਾਡੀ ਬੂਡੀ ਦੀ ਬਣਤਰੀ ਇਸ ਹਿਸਾਬ ਵੰਡਦੀ ਹੁੰਦੀ ਇਹਨਾਂ ਦੀ, ਠੀਕ ਹੈ ਜੀ। ਹੈ ਵੀਰੇ ਵੀ ਬਿਲਕੁਲ ਧੀਰੀ, ਬਿਲਕੁਲ ਠੰਡੀ ਸੀਲ ਸਾਊ ਜੀ।
ਬਿਲਕੁਲ ਧੀਰੀ ਠੰਡੀ, ਭਾਵੇਂ ਥਣ ਵੇਖ ਕਿਹੜਾ ਕਿਹੜਾ ਸੰਧੂ ਸਾਹਿਬ ਚੰਗਾ ਲੱਗਾ ਵੱਛੀ ਨੂੰ, ਕੋਈ ਗੱਲ ਹੀ ਨਹੀਂ, ਤੇ ਬਹੁਤ ਜ਼ਿਆਦਾ ਥਣ ਸੋਹਣਾ ਲੱਗਾ, ਬੰਨ ਬੁੰਨ ਵੱਲੋਂ ਵੱਛੀ ਕਮਾਲ ਕੱਢ ਦੂਗੀ।
ਹਾਂ ਬਿਲਕੁਲ ਜੀ ਬਿਲਕੁਲ। ਹੂੰ ਤੇ ਇਹ ਅੱਜ ਵੀਰ ਫਿਰ ਆਪਾਂ ਕਿੰਨੇ ਦੀ ਦੇ ਰਹੇ ਹਾਂ?
ਇਹਦਾ ਮੁੱਲ ਤੇ ਭਾਵੇਂ ਜਿੰਨਾ ਮਰਜ਼ੀ ਸੰਧੂ ਸਾਹਿਬ ਕਰਾ ਲਓ, ਭਾਵੇਂ ਸੱਤਰ ਕਰਾ ਲਓ, ਭਾਵੇਂ ਜਿੰਨਾ ਮਰਜ਼ੀ ਕਰਾ ਲਓ, ਪੈਂਹਠ ਦੀ ਦੇ ਦਿਆਂਗੇ, ਦੋ ਛੱਡ ਦਿਆਂਗੇ, ਤਰੇਹਠ ਹਜ਼ਾਰ ਦੀ ਵੱਛੀ ਆ ਨਾ ਦੇ ਦਿਆਂਗੇ।
ਤਰੇਹਠ ਹਜ਼ਾਰ ਦੀ, ਠੀਕ ਹੈ ਜੀ।
ਹਾਂ,
ਬਾਕੀ ਆਏਗਾ ਤਾਂ ਹੋਰ ਵੀ ਕਰ ਦਿਓ ਜੀ, ਮਾਨਤਾਨ ਵਾਲੇ ਪਾਸੋਂ ਢਿੱਲ ਨਾ ਰਵੇ ਤੇ ਤੁਹਾਡਾ ਕੰਮ ਰੋਜ਼ ਦੇ ਪੰਜ ਸੱਤ ਪਸ਼ੂ ਆਉਂਦੇ ਆ ਤੇ ਉਹ ਇਸੇ ਤਰ੍ਹਾਂ ਆਪਾਂ।
ਹੋਰ ਵੀ ਮਾਣ ਕਰਦੇ ਆ, ਕੋਈ ਚੱਕਰ ਹੀ ਨਹੀਂ ਹੈਗਾ, ਬਹੁਤ ਜ਼ਿਆਦਾ ਕਿਸੇ ਗੱਲ ਦੀ ਕੋਈ ਉਹ ਆਪਾਂ ਜ਼ਿਆਦਾ ਸੰਧੂ ਸਾਹਿਬ ਜ਼ਿਆਦਾ ਅੱਗੇ ਲਾ ਕੇ ਦਈਦਾ ਨਹੀਂ ਮਾਲ, ਆਖੀਦਾ ਚੱਲ ਅਗਲਾ ਵੀ ਜਾ ਕੇ ਵੇਚ ਲੂ, ਜੇ ਕੋਈ ਦੂਰੋਂ ਭੈਣ ਭਰਾ ਆਉਂਦਾ ਉਹਦਾ ਮਾਣ ਹੋ ਜਾਂਦਾ, ਕੋਈ ਗੱਲ ਨਹੀਂ, ਆਮ ਬੰਦੇ ਸਾਰੇ ਵੇਚਣ ਵਾਲੇ ਮਾਲ ਲੈਂਦੇ ਆ, ਕੋਈ ਚੱਕਰ ਹੀ ਨਹੀਂ ਹੁੰਦਾ।
ਸਹੀ ਹੈ ਜੀ, ਬਿਲਕੁਲ ਜੀ ਬਿਲਕੁਲ ਬਿਲਕੁਲ
ਹੁਣ ਜਿਸ ਤਰ੍ਹਾਂ ਮੰਨ ਲਾ ਕੇ ਘਰੇਲੂ ਲੈਣੀ ਹੋਵੇ ਤਾਂ ਵੀ ਬੱਚੀਆਂ ਬਹੁਤ ਜ਼ਿਆਦੀਆਂ ਸੁਥਰੀਆਂ, ਆਪਦੀ ਸਾਂਭ ਸਕਦਾ ਜਿਸ ਤਰ੍ਹਾਂ ਮਰਜ਼ੀ, ਕੋਈ ਚੱਕਰ ਨਹੀਂ।
ਬਿਲਕੁਲ ਜੀ, ਸਹੀ ਹੈ ਜੀ।
ਹਾਂਜੀ,
ਲਓ ਦੋਸਤੋ, ਤਿੰਨੇ ਨਾਗਾ, ਤਿੰਨੇ ਖਰੇ ਖਰੇ ਪਸ਼ੂ ਅੱਜ, ਤੇ ਨਸਲ ਬਰੀਡ ਹਰ ਇੱਕ ਤਰ੍ਹਾਂ ਦੀ ਆ। ਜਿੱਦਾਂ ਆਪਾਂ ਗੱਲ ਕਰ ਲੈਂਦੇ ਹਾਂ ਵੀ ਐਚ ਐਫ ਬਰੀਡ ਵਿੱਚ ਇੱਕ ਜਰਸੀ ਦੇ ਵਿੱਚ ਪਿਓਰ ਤੁਹਾਨੂੰ ਵੱਛੀ ਦਿਖਾਈ ਆ, ਸੋ ਜਰਸੀ ਨਸਲ ਵਸਲ ਦੇ ਵਿੱਚ ਵੀ ਤੁਹਾਨੂੰ ਵੱਛੀ ਦਿਖਾਈ, ਬਹੁਤ ਪਿਆਰੀ ਵੱਛੀ ਆ, ਪਲੂਣ ਪਹਿਲਾ ਸੂਆ ਵੱਛੀ ਨੇ ਸੂਣਾ, ਠੀਕ ਆ। ਸੋ ਬਾਕੀ ਪਸੰਦ ਆਏ ਹੋਣਗੇ ਪਸ਼ੂ, ਠੀਕ ਆ। ਬਾਕੀ ਮੇਰਾ ਵੀਰ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਆ ਕਰੋ, ਅੱਗੇ ਨਵੇਂ ਫਾਰਮਰ ਭਰਾਵਾਂ ਤੱਕ ਜਿਹੜੀ ਆਪਣੀ ਵੀਡੀਓ ਪਹੁੰਚ ਸਕੇ। ਇਹ ਤਿੰਨ ਨਾਗ ਸੀਗੇ, ਰੇਟ ਪੜਤਾ ਵੈਸੇ ਜਾਇਜ਼ ਆ, ਵਾਜਬ ਰੇਟ ਆ। ਇੱਥੇ ਆਣ ਕੇ ਆਪਣੀ ਕੋਈ ਵੀਰ ਦੂਰੋਂ ਨੇੜੋਂ ਤਿੱਪ ਕੇ ਭਰਾ ਕੇ ਤਸੱਲੀ ਕਰ ਲਿਓ, ਠੀਕ ਆ।
ਅੱਛਾ ਵੀਰ ਦਲਬੀਰ ਸਿੰਘ, ਆਪਣੇ ਨੰਬਰ ਕੰਟੈਕਟ ਜ਼ਰੂਰ ਸਾਂਝੇ ਕਰ ਦਿਓ।
ਨੰਬਰ ਹੈਗਾ ਅਠਾਨਵੇਂ ਇੱਕ ਚੁਤਾਲੀ ਇਕਹੱਤਰ ਦੋ ਇੱਕੀ, ਸੱਤਰ ਅੱਠ ਛਿਹੱਤਰ ਜ਼ੀਰੋ ਇਕਹੱਤਰ ਸਤੱਤਰ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤਾਂ ਦੋਸਤੋ, ਇਹ ਸਨ ਮੇਰੇ ਨਾਲ ਵੀਰ ਦਲਬੀਰ ਸਿੰਘ ਭਲਵਾਨ, ਪਿੰਡ ਮਾੜੀ ਉੱਦੋਕੇ, ਨੇੜੇ ਮਾੜੀ ਮੇਗਾ ਪਿੰਡ ਭਲਵਾਨ ਕੇ ਦਰਾਜ ਕੇ ਪਿੰਡ ਥੋੜੀ ਦੂਰੀ ਤੇ ਆ। ਆਓ ਇੱਥੇ ਆਣ ਕੇ ਆਪਣੀ ਨਰਕ ਪਰਖ ਦੋਸਤੋ ਕਰ ਲਿਆ ਕਰੋ। ਪਸ਼ੂ ਡੇਲੀ ਰੂਟੀਨ ਦੇ ਵਿੱਚ ਆਉਂਦੇ ਆ। ਜਿਹੜੇ ਪਸ਼ੂ ਤੁਸੀਂ ਅੱਜ ਦੇਖੇ ਦੋਸਤੋ, ਕੱਲ ਨੂੰ ਪਸ਼ੂ ਟੋਟਲੀ ਚੇਂਜ ਹੋਣਗੇ। ਦੋ ਚਾਰ ਪੰਜ ਨਗ ਜਿਹੜੇ ਆ ਇੱਥੇ ਨਵੇਂ ਆਏ ਹੁੰਦੇ ਆ। ਸੋ ਸਮੇਂ-ਸਮੇਂ ਨਾਲ ਤੁਸੀਂ ਆਪਣਾ ਸੰਪਰਕ ਬਣਾ ਕੇ ਰੱਖ ਲਿਆ ਕਰੋ, ਆਏ ਨਵੇਂ ਪਸ਼ੂਆਂ ਦੀ ਡਿਟੇਲ ਲੈਂਦੇ ਰਿਹਾ ਕਰੋ। ਪਸ਼ੂ ਡੇਲੀ ਰੂਟੀਨ ਦੇ ਵਿੱਚ ਹੀ ਆਉਂਦੇ ਆ। ਸੋ ਜਿੰਨੇ ਵੀ ਤੁਸੀਂ ਦੋਸਤੋ ਪੂਰੀ ਵੀਡੀਓ ਦੇਖਦੇ ਹੋ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।